ਤੇ ਤੁਹਾਡੇ ਨਾਮ ਨਾਲ Janak Sharmila ਤਖੱਲਸ ਕਿਵੇਂ ਜੁੜਿਆ?
ਇਹ ਤਖੱਲਸ ਪਹਿਲਾਂ ਜਦੋਂ ਅਸੀਂ ਲਿਖਦੇ ਸੀ ਨਾ ਗੀਤ, ਉਹ ਕਹਿੰਦੇ ਸੀ ਆਪਦੇ ਨਾਲ ਤਖੱਲਸ ਰੱਖੋ, ਕੁਛ ਰੱਖੋ, ਪਰ ਐਂ ਜੇ ਨਾ ਰੱਖੋ ਵੀ ਆਪਦਾ ਵੱਖਰੇ ਜੇ ਹੋ ਜਾਓਗੇ ਤੁਸੀਂ, ਤੁਹਾਡੀ ਗਾਇਕੀ, ਤੁਹਾਡਾ ਨਾਂ ਵੱਖਰਾ ਆਉਣਾ।
ਹਾਂਜੀ। ਹੂੰ। ਹੂੰ।
ਤਾਂ ਫਿਰ ਮੈਂ ਥੋੜ੍ਹਾ ਜਿਹਾ, ਮੇਰੇ ਜਿਹੜੇ ਉਸਤਾਦ ਸੀਗੇ, ਅਤੇ ਮੈਂ ਥੋੜ੍ਹਾ ਜਿਹਾ ਉਸ ਗੀਤ ਸੰਗਾਲੂ ਜਿਹੇ ਢੰਗ ਨਾਲ ਪੇਸ਼ ਕਰਦਾ ਸੀ।
ਹੂੰ। ਅੱਛਾ, ਤਾਂ ਸ਼ਰਮੀਲਾ।
ਹਾਂ, ਉਹਨਾਂ ਨੇ ਫਿਰ ਸ਼ਰਮੀਲੇ ਹੀ ਰੱਖਤਾ, ਫਿਰ ਮੈਨੂੰ ਪ੍ਰਵਾਨ ਹੋ ਗਿਆ ਉਹ ਚੀਜ਼।
ਹੂੰ। ਹੂੰ।
ਹਾਂਜੀ।
ਤੇ ਤੁਹਾਡੇ ਮੁਹੰਮਦ ਸਦੀਕ ਸਾਹਿਬ ਹੋਰਾਂ ਨਾਲ ਬਹੁਤ ਸਾਰੇ ਗੀਤ ਆਏ ਨੇ, ਜਾਂ ਆਪਾਂ ਕਹਿ ਲਈਏ ਵੀ ਜ਼ਿਆਦਾਤਰ ਗੀਤ ਹੀ ਉਹਨਾਂ ਦੀ ਆਵਾਜ਼ 'ਚ ਰਿਕਾਰਡ ਹੋਏ ਨੇ।
ਹਾਂ, ਬਹੁਤ ਸਾਰੇ ਗੀਤ ਨੇ। ਹਾਂ, ਬਹੁਤ ਬਹੁਤ ਸਾਰੇ ਦੁਗਾਣੇ ਉਹਨਾਂ ਨੇ ਗੀਤ ਗਾਏ, ਸੋਲੋ ਵੀ ਗਾਏ ਲੋਕ ਥਾਵਾਂ, ਤਾਂ ਜ਼ਿਆਦਾ ਉਹਨਾਂ ਨੇ ਗਾਏ।
ਹੂੰ। ਹੂੰ।
ਤਾਂ ਮਤਲਬ ਇਹ ਮੈਨੂੰ ਇਸ ਤਰ੍ਹਾਂ ਉਹ ਚੱਲਦਾ ਰਿਹਾ। ਉਹ ਉਹਨਾਂ ਦੇ ਮੈਨੂੰ ਇੱਕ ਫਾਇਦਾ ਹੋਇਆ ਵੀ ਮੈਨੂੰ ਹੋਰ ਕਿਤੇ ਜਾਣਾ ਨਹੀਂ ਪਿਆ।
ਹੂੰ। ਹੂੰ।
ਉਦੋਂ ਇਹ ਟੌਪ ਦੇ ਸਿੰਗਰ ਸੀਗੇ ਅਤੇ ਮੈਨੂੰ ਫਿਰ ਉੱਥੇ ਜਦੋਂ ਇਹਨਾਂ ਦੇ ਆ ਗਏ, ਉਹ ਗੀਤ ਲੋਕਾਂ ਨੇ ਪ੍ਰਵਾਨ ਕੀਤੇ, ਸੁਪਰਹਿੱਟ ਹੋ ਗਏ, ਤਾਂ ਫਿਰ ਮੈਨੂੰ ਹੋਰ ਕਿਤੇ ਜਾਣਾ ਨਹੀਂ ਪਿਆ।
ਹੂੰ।
ਮੈਂ ਇਹਨਾਂ ਦੇ ਜਿਹੜੇ ਸਿੰਗਰਾਂ ਦੇ ਜਿਹੜੇ ਸੀ ਨਾ ਦਫ਼ਤਰਾਂ 'ਚ ਮੈਨੂੰ ਗੇੜੇ ਨਹੀਂ ਲਾਉਣੇ ਪਏ।
ਅੱਛਾ ਜੀ।
ਉਦੋਂ ਜਿਹੜਾ ਵੀ ਮੈਨੂੰ ਕੋਈ ਮਿਲਿਆ, ਨਰਿੰਦਰ ਬੀਬਾ, ਤਾਂ ਕੁਲਦੀਪ ਮਾਣਕ, ਬਲਕਾਰ ਸਿੱਧੂ, ਇਹ ਮਤਲਬ ਇਹ ਮਿਲਦੇ।
ਹੂੰ। ਤੇ ਉਹਨਾਂ ਤੱਕ ਪਹੁੰਚ ਕਿਵੇਂ ਕੀਤੀ ਤੁਸੀਂ ਮੁਹੰਮਦ ਸਦੀਕ?
ਮੈਂ ਇੱਕ ਵਾਰੀ ਮੈਂ ਸਰਵਿਸ ਕਰਦਾ ਸੀਗਾ ਅਤੇ ਮੈਂ ਵਿੱਚ ਦੀ ਉਹ ਬਹਾਨਾ ਜਿਹਾ ਲਾ ਕੇ ਅਤੇ ਇੱਧਰ ਦੀ ਲੁਧਿਆਣੇ ਵੀ ਦੀ ਚੰਡੀਗੜ੍ਹ ਨੂੰ ਹੋ ਗਿਆ, ਅਤੇ ਮੈਂ ਥੋੜ੍ਹਾ ਜਿਹਾ ਕੰਮ ਕੱਢਿਆ ਦਫ਼ਤਰ ਦਾ।
ਹਾਂਜੀ। ਹੂੰ। ਹੂੰ। ਹੂੰ।
ਉਦੋਂ ਰਣਜੀਤ ਕੌਰ ਦੇ ਦਫ਼ਤਰ ਦੇ ਵਿੱਚ, ਘਰ 'ਚ ਉਹਨਾਂ ਦਾ ਦਫ਼ਤਰ ਸੀ, ਅਤੇ ਮੈਂ ਉਹਨਾਂ ਨੂੰ ਮਿਲਿਆ ਜਦੋਂ, ਅਤੇ ਉਹ ਕਿਤੇ ਕਾਹਲੀ ਨਾਲ ਜਾ ਰਹੇ ਸੀ, ਅਤੇ ਮੈਨੂੰ ਉਹਨਾਂ ਨੇ ਕਿਹਾ, ਕਹਿੰਦਾ ਜਦ ਮੈਂ ਪ੍ਰੋਗਰਾਮ 'ਤੇ ਕਾਹਲੀ ਨਾਲ ਕਿਤੇ ਹੋਰ ਜਾਣਾ ਹੈ।
ਹਾਂਜੀ। ਹੂੰ। ਹੂੰ। ਹੂੰ।
ਚਲੋ ਮੈਂ ਰੁਕ ਗਿਆ। ਉਹ 4-5 ਕਦਮ ਅੱਗੇ ਗਏ, ਵਾਪਸ ਆ ਗਏ,
ਹੂੰ।
ਅਤੇ ਉਹ ਕਹਿੰਦੇ ਯਾਰ ਗੀਤ ਸੁਣਾ।
ਹੂੰ।
ਮੈਂ ਉਹਨਾਂ ਨੂੰ 8-10 ਗੀਤ ਸੁਣਾਏ, ਅਤੇ ਉਹ ਜਦੋਂ ਆਏ, ਉਹ ਕਹਿੰਦੇ ਯਾਰ ਤੇਰੇ ਤਾਂ ਸਾਰੇ ਗੀਤ ਹੀ ਪੰਜਾਬ ਦੇ ਸੱਭਿਆਚਾਰ ਦੇ ਨਾਲ ਮਿਲਦੇ ਆ, ਤਾਂ ਬਹੁਤ ਸੋਹਣੇ ਗੀਤ ਹੈ, ਤੂੰ ਹੋਰ ਵੀ ਹੈ?
ਹੂੰ। ਹੂੰ। ਹੂੰ।
ਮੈਂ ਕਿਹਾ ਬਹੁਤ ਗੀਤ ਹੈ ਮੇਰੇ।
ਹੂੰ।
ਤਾਂ ਮੈਂ ਕੁਛ ਗੀਤ ਦੇ ਕੇ ਉਹਨਾਂ ਨੇ ਉਹ ਕੀਤਾ, ਅਤੇ ਉਹ ਮੈਥੋਂ ਫਿਰ ਗੀਤ ਉਹਨਾਂ ਨੇ ਲੈ ਲਏ, ਉਹ ਸਾਰੇ ਰਿਕਾਰਡ ਕਰਦੇ।
ਹੂੰ। ਹੂੰ।
ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਪੰਜਾਬੀ ਫਿਲਮ ਗੁੱਡੋ 'ਚ ਲਿਖਣ ਦਾ ਮੌਕਾ ਦਿੱਤਾ।
ਠੀਕ ਹੈ, ਹਾਂਜੀ।
ਉਹ ਮੈਂ 5-7 ਦਿਨਾਂ 'ਚ ਹੀ ਗੀਤ ਕੰਪਲੀਟ ਕਰਕੇ ਦੇ ਦਿੱਤੇ। ਉਹ ਬੰਬੇ ਰਿਕਾਰਡਿੰਗ ਹੋਈ ਫਿਲਮ ਦੇ ਵਿੱਚ ਵਧੀਆ, ਉਹ ਵੀ ਸੁਪਰਹਿੱਟ ਹੋਏ, ਹੁਣ ਵੀ ਚੱਲਦੇ ਹੈ।
ਹੂੰ। ਹੂੰ। ਤੇ ਸਭ ਤੋਂ ਪਹਿਲਾ ਗੀਤ ਕਿਹੜਾ ਤੁਹਾਡਾ ਰਿਕਾਰਡ ਹੋਇਆ ਸੀ, ਤੁਹਾਡਾ ਲਿਖਿਆ ਹੋਇਆ?
ਮੇਰਾ ਗੀਤ ਹੋਇਆ ਸੀਗਾ ਆਹ, ਉਹ ਤਾਂ ਫਿਲਮ ਦੇ ਵਿੱਚ ਵੀ ਜੀ ਵਿੱਚ ਪਹਿਲੇ ਪਹਿਰ ਨੂੰ ਚੰਨ ਚੜ੍ਹ ਜਾਂਦਾ, ਪਿਛਲੇ, ਉਹ ਤਾਂ ਇਕੱਠੇ ਗੀਤ ਹੀ ਮੇਰੇ ਰਿਕਾਰਡ ਹੋਏ, ਸਾਰੇ ਹੀ ਇਕੱਠੇ ਕਰਤੇ ਵੈਸੇ, ਪਰ ਇਹ ਕਾਫੀ ਗੀਤ ਮਤਲਬ ਹੋਏ ਤਾਂ ਮੈਨੂੰ।
ਪਿਛਲੇ ਪੈਰ ਨੂੰ ਤਾਰੇ। ਅੱਛਾ, ਉਹਨਾਂ ਨੇ ਸਾਰੇ ਇਕੱਠੇ ਹੀ ਲੈ ਲਏ ਸੀ। ਹੂੰ। ਹੂੰ। ਸਰ, ਉਦੋਂ ਕਿਉਂਕਿ ਪ੍ਰੋਸੈਸ ਬਹੁਤ ਲੰਬਾ ਹੁੰਦਾ ਸੀ ਵੀ ਪਹਿਲਾਂ ਗੀਤ ਲੈਣੇ, ਫਿਰ ਉਹਨਾਂ ਦੇ ਰਿਕਾਰਡਿੰਗਸ ਵੀ ਲਾਈਵ ਹੁੰਦੀਆਂ ਸੀ, ਹੈ ਨਾ?
ਹਾਂ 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 ਹਾਂ, ਰਿਕਾਰਡਿੰਗ ਲਾਈਵ ਹੁੰਦੀ ਸੀ ਅਤੇ ਹੁੰਦੀ ਸੀ ਇਹ ਦਿੱਲੀ, ਅਤੇ ਜਿਹੜੇ ਰਿਕਾਰਡ ਬਣਦੇ ਸੀ ਪੱਥਰ ਦੇ, ਉਹ ਕਲਕੱਤੇ ਬਣਦੇ ਸੀ।
ਉਸ ਤਰੀਕੇ ਨਾਲ। ਹੂੰ। ਅੱਛਾ ਜੀ। ਅੱਛਾ।
ਤਾਂ ਫਿਰ ਉਹ ਜਦੋਂ ਇਸ ਤਰ੍ਹਾਂ ਦਾ ਉਹ ਮੈਥੋਂ ਗੀਤ ਲਏ, ਪਰ ਉਹਨਾਂ ਨੇ ਤਾਂ ਜਲਦੀ ਰਿਕਾਰਡ ਕਰਕੇ ਮੇਰੇ ਰਿਲੀਜ਼ 5-4 ਮਹੀਨਿਆਂ 'ਚ ਹੀ ਆ ਗਏ, ਕਿਉਂਕਿ ਉਹਦੀਆਂ ਕੰਪੋਜੀਸ਼ਨਾਂ ਬਣੀਆਂ ਬਣਾਈਆਂ ਸੀ।
ਹੂੰ। ਹੂੰ।
ਉਹ ਕਹਿੰਦੇ ਤੇਰੇ ਗੀਤ ਮਤਲਬ ਪ੍ਰਵਾਨ ਹੋਣਗੇ ਅਤੇ ਪਹਿਲਾਂ ਹੀ ਇਹ ਤਾਂ ਬਣੀਆਂ ਬਣਾਈਆਂ, ਸਾਨੂੰ ਮਿਹਨਤ ਕਰਨ ਦੀ ਲੋੜ ਨਹੀਂ।
ਹੂੰ ਹੂੰ।
ਅਤੇ ਬਸ ਬੀਬਾ ਉੱਧਰ ਨੂੰ ਫਿਰ ਹੋ ਗਿਆ।
ਕਿਉਂਕਿ ਉਦੋਂ ਆਹ ਲਾਈਨ 'ਚ ਬਹੁਤ ਘੱਟ ਲੋਕ ਜਾਂਦੇ ਸੀ ਜਦੋਂ ਤੁਸੀਂ ਲਿਖਣਾ ਸ਼ੁਰੂ ਕੀਤਾ, ਤਾਂ ਘਰੇ ਉਦੋਂ ਪਤਾ ਸੀ ਵੀ ਤੁਸੀਂ ਉੱਥੇ ਗੀਤ ਦੇ ਆਏ ਤੇ ਹੁਣ ਤੁਹਾਡੇ ਗੀਤ ਆਉਣਗੇ ਤਵਿਆਂ 'ਚ ਰਿਕਾਰਡ ਹੋ ਕੇ?
ਹਾਂਜੀ, ਹਾਂ ਹਾਂ ਹਾਂ, ਇਹ ਪਤਾ ਸੀ।
ਹੂੰ।
ਮੈਂ ਗੀਤ ਤਾਂ ਲਿਖਦਾ ਸੀ ਪਹਿਲਾਂ ਤਾਂ ਉਹ ਫਿਰ ਮਤਲਬ ਉਹਨਾਂ ਨੇ ਵੀ ਇਹ ਸੋਚਿਆ ਵੀ ਵਧੀਆ ਗੱਲ ਹੈ, ਮੈਨੂੰ ਹੌਸਲਾ ਅਫਜ਼ਾਈ ਕੀਤੀ ਮੇਰੀ।
ਹਾਂਜੀ। ਹੂੰ ਹੂੰ
ਤਾਂ ਮੈਂ ਤਾਂ ਕਰਕੇ ਮੇਰਾ ਬਹੁਤ ਵਧੀਆ ਇੱਕ ਤਰ੍ਹਾਂ ਨਾਲ ਆਪ ਉਹਨਾਂ ਦੀ ਹੌਸਲਾ ਅਫਜ਼ਾਈ, ਆਪਣੇ ਆਪ ਕੁਛ ਰੁਝਾਨ ਮੇਰਾ ਉੱਧਰ ਸੀ ਅਤੇ ਫਿਰ ਮੈਂ ਇੱਧਰ ਨੂੰ ਹੋਇਆ।
ਹੂੰ। ਇਹ ਰਿਲੀਜ਼ ਹੋਇਆਂ ਤੋਂ ਹੀ ਪਤਾ ਲੱਗਿਆ ਵੀ ਹੁਣ ਮੇਰਾ ਗੀਤ ਆ ਗਿਆ, ਕਿ ਜਦੋਂ ਆਸੇ-ਪਾਸੇ ਉਹ ਟਰੈਕਟਰਾਂ ਤੇ ਵੱਜਣ ਲੱਗ ਗਿਆ, ਸਪੀਕਰਾਂ ਤੇ ਵੱਜਣ ਲੱਗ ਗਿਆ?
ਨਾ ਨਾ, ਉਹ ਸਾਰਿਆਂ ਨੂੰ ਹੀ ਪਤਾ ਲੱਗ ਗਿਆ। ਉਹ ਮੇਰੇ ਗੀਤ ਹੀ ਇਹੋ ਜਿਹੇ ਸੀ, ਉਹ ਸਾਰੇ ਹੀ ਮਤਲਬ ਪ੍ਰਵਾਨ ਉਹ ਕੀਤੇ ਅਤੇ ਬਹੁਤ ਵਧੀਆ ਮਤਲਬ ਸਾਰਾ ਮੈਨੂੰ ਉਹ।
ਹਾਂ। ਫਿਰ ਪਿੰਡ ਦੇ ਲੋਕਾਂ ਨੇ ਆ ਕੇ ਕਿਹਾ ਵੀ ਇਹ ਤਾਂ।
ਪਿੰਡ ਦੇ ਲੋਕਾਂ ਨੂੰ ਤਾਂ ਐਂ ਹੋ ਗਿਆ ਜਿਵੇਂ ਕੋਈ ਬਿਨਾਂ ਹਥਿਆਰ ਤੋਂ ਬੱਬਰ ਸ਼ੇਰ ਮਾਰਤਾ ਹੁੰਦਾ।
<laughs>
ਸਾਡੇ ਗੇੜੇ 'ਤੇ ਗੇੜਾ। ਉਹ ਮੇਰੀ ਉਦੋਂ ਤਨਖਾਹ 4500 ਰੁਪਇਆ ਸੀ ਅਤੇ ਚਾਹ ਪਾਣੀ 'ਤੇ ਮੇਰਾ 10,000 ਖਰਚ ਜਾਂਦਾ ਸੀ।
ਹਾਂ। ਹਾਂਜੀ। <laughs>
ਮੇਰੀ ਘਰ ਵਾਲੀ ਘਬਰਾ ਗਈ ਨਾ, ਮੈਂ ਘਬਰਾ ਗਿਆ।
ਹਾਂ।
ਮੇਰੇ ਘਰ ਵਾਲੀ ਨੇ ਮੈਨੂੰ ਹੌਸਲਾ ਦਿੱਤਾ, ਕਹਿੰਦੀ ਕੁਛ ਨਹੀਂ ਹੁੰਦਾ, ਤੁਸੀਂ ਲਿਖੋ ਸਮਾਂ।
ਹੂੰ ਹੂੰ।
ਉਹ ਫਿਰ ਮੈਂ ਕਿਹਾ ਤੂੰ ਅਟੈਂਡ ਕਰੀ, ਜਿਹੜਾ ਕੋਈ ਰਿਸ਼ਤੇਦਾਰ ਆਉਂਦਾ ਉਹ ਵੀ ਚਾਰ ਬੰਦਿਆਂ ਨੂੰ ਨਾਲ ਲੈ ਆਉਂਦਾ ਅਤੇ ਉਹ ਫਿਰ ਬਹੁਤ ਚਾਅ ਹੁੰਦਾ ਹੈਗਾ।
ਬਿਲਕੁਲ, ਕਿਉਂਕਿ ਚਾਅ ਹੁੰਦਾ ਆਪਾਂ ਨੂੰ। ਹੂੰ
ਅਤੇ ਮੈਂ ਵੀ ਸੋਚਿਆ, ਮੈਂ ਕਿਹਾ ਯਾਰ ਇਹ ਤਾਂ ਮੈਂ ਤਾਂ ਸਧਾਰਨ ਰੂਪ 'ਚ ਹੀ ਲਿਖਤੇ ਸੀ, ਇਹ ਇੰਨੇ ਪਾਪੂਲਰ ਹੋਏ।
ਹੂੰ। ਬਿਲਕੁਲ।
ਤਾਂ ਫਿਰ ਉਹ ਜਿਉਂ-ਜਿਉਂ ਨਾ ਮੈਨੂੰ ਸਦੀਕ ਸਾਹਿਬ ਨੇ ਪੈਸਿਆਂ ਦੀ ਵੀ ਮਦਦ ਕੀਤੀ।
ਅੱਛਾ ਜੀ।
ਹਾਂ, ਫਿਰ ਉਹ ਮੈਂ ਪੈਸਾ ਵੀ ਵਿਅਰਥ ਨਹੀਂ ਗਵਾਇਆ।
ਹੂੰ।
ਅਤੇ ਮੈਂ ਉੱਥੇ ਉਦੋਂ ਦੇਖ ਲਓ ਮੈਨੂੰ ਉਹਨਾਂ ਨੇ 6000 ਰੁਪਈਆ ਪਹਿਲੀ ਵਾਰ ਦਿੱਤਾ, ਬਹੁਤ ਸੀ।
ਇੱਕ ਗੀਤ ਦਾ
ਮੈਂ 100 ਮਤਲਬ 100 ਗਜ਼ ਦਾ ਪਲਾਟ ਖਰੀਦਿਆ।
6000 ਰੁਪਏ ਦਾ?
ਹਾਂ, ਅਤੇ ਉਹ ਪਲਾਟ ਮੈਨੂੰ ਦਾ 22-23 ਲੱਖ ਦਾ ਵਿਕਿਆ। ਤਾਂ ਮਤਲਬ ਇੰਨਾ ਮਤਲਬ ਜ਼ਿਆਦਾ ਉਹਨਾਂ ਨੇ ਐ ਨਹੀਂ ਮੈਨੂੰ ਡੋਲਣ ਨਹੀਂ ਦਿੱਤਾ।
ਅੱਛਾ। ਹੂੰ
ਸਦੀਕ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ, mohammad sadiq ਅਤੇ ਰਣਜੀਤ ਕੌਰ ਦਾ ਮਤਲਬ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ।
ਹੂੰ ਹੂੰ
ਉਹ ਕਹਿੰਦੇ ਤੂੰ ਫਿਲਮਾਂ 'ਚ ਲਿਖ, ਫਿਰ ਮੈਨੂੰ ਫਿਲਮਾਂ 'ਚ ਲੈ ਕੇ।
ਹੂੰ
ਉਦੋਂ ਮੇਰਾ ਫਿਲਮਾਂ 'ਚ ਵੀ ਕੋਈ ਕੋਈ ਆਉਂਦਾ ਸੀ, ਬੰਬੇ ਸੰਘਰਸ਼ ਕਰਦੇ ਸੀ ਮੁੰਡੇ ਸਿੰਗਰ ਵੀ ਹੋਰ ਵੀ, ਅਤੇ ਮੈਨੂੰ ਉਹ ਸਮਝ ਲਓ ਵੀ ਪਹਿਲੀ ਵਾਰੀ ਉਹਨਾਂ ਨੇ ਮੌਕਾ ਦਿੱਤਾ।
ਹੂੰ ਹੂੰ
ਸੋ ਇਸ ਤਰ੍ਹਾਂ ਕਰਕੇ ਸਾਰਾ ਮੇਰਾ ਵਧੀਆ ਹੁੰਦਾ ਰਿਹਾ।
ਹੂੰ। ਕਿਉਂਕਿ ਉਦੋਂ ਬਹੁਤ ਸਾਰੇ ਜਿਹੜੇ ਕਲਾਕਾਰ ਸੀ ਹੋਰ ਵੀ ਗਾ ਰਹੇ ਸੀ ਜਿਨ੍ਹਾਂ ਦੇ ਅਖਾੜੇ ਲੱਗਦੇ ਸੀ, ਹਨਾ?
ਹਾਂ ਹਾਂ ਹਾਂ,
ਤਾਂ ਤੁਹਾਡੀ ਪਹਿਲੀ ਪਸੰਦ ਹਮੇਸ਼ਾ ਸਦੀਕ ਸਾਹਿਬ ਹੀ ਹੁੰਦੇ ਸੀ ਵੀ ਮੇਰੇ ਗੀਤ ਇਹਨਾਂ ਦੇ ਮੂੰਹੋਂ ਹੀ ਵੱਧ ਸੋਹਣੇ ਲੱਗਦੇ?
ਨਹੀਂ ਮੈਨੂੰ ਐ ਸੀਗਾ ਵੀ ਜਿਹੜੇ ਮੇਰੇ ਗੀਤਾਂ ਦੇ ਵਿੱਚ ਨਾ ਕੁਛ ਨਾਟਕੀ ਅੰਦਾਜ਼ ਸੀ,
ਹੂੰ
ਇਹ ਪੇਸ਼ ਕਰਦੇ ਆ ਗੀਤ ਨੂੰ
ਹੂੰ।
ਕਿ ਮਤਲਬ ਆਪਣਾ ਇਸ ਤਰ੍ਹਾਂ ਦਾ ਪੇਸ਼ ਕਰਦੇ ਆ ਵੀ ਉਹ ਇੱਕ ਪਾਤਰ ਬਣ ਜਾਂਦੇ ਆ, ਉਹ ਮੰਚ ਸੰਚਾਲਨ ਕਰ ਲੈਂਦੇ ਆ।
ਬਿਲਕੁਲ, ਹਾਂਜੀ।
ਉਹ 5-7 ਮਿੰਟਾਂ ਵਾਸਤੇ ਨਾ ਉਹੀ ਰੂਪ 'ਚ ਹੋ ਜਾਂਦੇ ਆ।
ਹੂੰ।
ਕਦੇ ਉਹ ਸੱਸ ਦਾ ਰੂਪ ਉਹਦੇ ਨਾਲ ਜਿਹੜੀ ਸਹਿ ਸਿੰਗਰ ਹੈ ਉਹ ਕਰਦੀ ਹੈ, ਜਾਂ ਉਹ ਜਵਾਈ ਬਣ ਜਾਂਦੇ ਆ।
ਹੂੰ।
ਕਦੇ ਜਿਵੇਂ ਮੇਰਾ ਗੀਤ ਸੀ ਹਾਏ ਨੀ ਸੱਸੇ ਮੇਰੀਆਂ ਮੈਂ ਇੱਥੋਂ ਜੋਗਾ ਰਹਿ ਗਿਆ, ਉਹ ਨਾਟਕ ਸੀ, ਨਾਟਕੀ ਰੂਪ ਦਿੰਦੇ ਸੀ।
ਹੂੰ। ਹਾਂ। ਹਾਂਜੀ। ਹੂੰ।
ਤਾਂ ਮੈਨੂੰ ਬੜਾ ਇਸ ਚੀਜ਼ ਦਾ ਹੁੰਦਾ ਸੀ, ਫਿਰ ਮੈਂ ਉਹੋ ਜਿਹੇ ਗੀਤ ਲਿਖਾਂ।
ਹੂੰ।
ਤਾਂ ਉਹ ਬੜੇ ਇਸ ਤਰ੍ਹਾਂ ਦਾ ਹੁੰਦਾ ਰਿਹਾ ਵੀ ਮੇਰੇ ਉਹ ਕਰਦੇ। ਹਾਂ, ਬਾਕੀ ਉਹ ਤੋਂ ਬਾਅਦ ਜਿਹੜੇ ਹੋਰ ਕਲਾਕਾਰ ਆਉਣ ਲੱਗ ਗਏ, ਜਿਵੇਂ ਲੋਕ ਗਥਾਵਾਂ ਕੁਲਦੀਪ ਮਾਣਕ ਨੇ ਕੀਤੀਆਂ, ਧਾਰਮਿਕ ਗੀਤ ਸੀਗੇ ਜਿਹੜੇ ਉਹ ਨਰਿੰਦਰ ਬੀਬਾ ਜੀ ਨੇ ਕੀਤੇ।
ਹੂੰ। ਹਾਂਜੀ। ਹੂੰ।
ਤਾਂ ਉਹ ਇਹ ਜਿਹੜਾ ਸੀਗਾ ਸਾਰਾ ਇਹ ਦੌਰ ਉਸੇ ਤਰ੍ਹਾਂ ਜਿਵੇਂ ਮੇਰਾ ਵਕਤ ਮੈਨੂੰ ਮਿਲਿਆ, ਮੈਨੂੰ ਕੋਈ ਹੋਰ ਵਾਧੂ ਚੱਕਰ ਨਹੀਂ ਲਾਉਣੇ ਪਏ।
ਹੂੰ। ਹੂੰ।
ਅਤੇ ਮੈਂ ਫਿਰ ਉਹ ਪੜ੍ਹਨ ਦਾ ਮੈਨੂੰ ਸ਼ੌਂਕ ਸੀ, ਅਤੇ ਜਿਉਂ-ਜਿਉਂ ਮੈਂ ਪੰਜਾਬੀ ਸਾਹਿਤ ਨੂੰ ਪੜ੍ਹਦਾ ਸੀ, ਜਦੋਂ ਤੁਸੀਂ ਪੰਜਾਬੀ ਸਾਹਿਤ ਨੂੰ ਪੜ੍ਹਦੇ ਹੋ ਨਾ, ਤੁਹਾਡੇ ਅੰਦਰ ਇੱਕ ਸ਼ਬਦ ਭੰਡਾਰ ਜਮ੍ਹਾਂ ਹੋ ਜਾਂਦਾ ਤੁਹਾਡੇ ਤੋਂ।
ਹੂੰ। ਬਿਲਕੁਲ।
ਉਹ ਜਦੋਂ ਤੁਸੀਂ ਕੁਛ ਵੀ ਲਿਖਦੇ ਹੋ, ਉਹ ਫਿਰ ਉਹ ਜਿਹੜੇ ਅੱਖਰ ਨਾ ਉਹ ਆਪਣੇ ਆਪ ਹੀ ਗੀਤਾਂ 'ਚ ਉਤਰਦੇ ਆ।
ਹੂੰ। ਹੂੰ।
ਤਾਂ ਮੈਂ ਪੰਜਾਬੀ ਸਾਹਿਤ ਨੂੰ ਪੜ੍ਹਦਾ ਰਿਹਾ, ਇਹ ਸੀਗਾ।
ਹੂੰ। ਤੇ ਤੁਹਾਡੇ ਗੀਤਾਂ 'ਚ ਨੋਕ ਝੋਕ ਹੁੰਦੀ ਆ ਬਹੁਤ, ਹਨਾ?
ਹਾਂ, ਨੋਕ ਝੋਕ।
ਹਾਸ ਰਸ ਹੁੰਦਾ, ਸ਼ਰਾਰਤੀ ਮਜਾਜ ਦੇ ਗੀਤ ਹੁੰਦੇ ਆ।
ਉਹ ਮੈਂ ਨਾ ਅਸਲ 'ਚ ਜਿਹੜਾ ਉਹ ਦੌਰ ਸੀਗਾ, ਉਹ ਬੜੇ ਘਟੀਆ ਕਿਸਮ ਦੇ ਗੀਤ ਆਉਂਦੇ ਸੀ ਉਦੋਂ, ਅਤੇ ਮੈਂ ਉਹ ਪੰਜਾਬੀ ਲੋਕ ਗਾਇਕੀ ਦੇ ਫੀਲਡ ਦੇ ਦੁਆਲੇ ਹੀ ਘੁੰਮਦਾ ਰਿਹਾ।
ਹਾਂਜੀ। ਹੂੰ।
ਹੁਣ ਮੈਂ ਸੰਗਦਾ ਸੀ ਵੀ ਯਾਰ ਇਹੋ ਜਿਹੇ ਗੀਤ ਨਾ ਲਿਖੀਏ, ਪਰ ਉਹ ਘੁੰਮਦਾ ਰਿਹਾ।
ਹੂੰ।
ਮੈਂ ਫਿਰ ਉਹਦੇ ਗੀਤਾਂ 'ਚ ਨਾ ਕੜਕੀਲਾਪਣ ਪੈਦਾ ਕੀਤਾ ਆਪਦੇ ਗੀਤ ਤੋੜ ਕੇ।
ਹੂੰ।
ਉਹ ਫਿਰ ਮੈਂ ਉਸ ਤੋਂ ਤਾਂ ਬਚਾਉਂਦਾ ਰਿਹਾ ਅਤੇ ਪਰ ਮੈਂ ਉਹ ਚੀਜ਼ ਪੇਸ਼ ਕਰਦਾ ਰਿਹਾ ਤਾਂ ਕਿ ਮੇਰੇ ਗੀਤ ਨੂੰ ਲੋਕ ਪ੍ਰਵਾਨ ਕਰਨ ਅਤੇ ਫਿਰ ਅਸੀਂ ਉਹ ਗੀਤ ਦਈਏ ਜਿਹੜੇ ਸਾਡੇ ਕੋਲੇ ਹਜ਼ਾਰਾਂ ਦੀ ਗਿਣਤੀ 'ਚ ਪਏ ਹੈ।
ਹੂੰ। ਹੂੰ।